ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜਗਰਾਉਂ ਜੀ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ, ਜਿਹੜੇ ਕੋਲ ਵੀਡੀਓ ਬਣਾ ਰਹੇ ਆ। ਵਪਾਰ ਦਾ ਕੰਮ ਆ ਬਾਈ ਹੋਣਾਂ ਦਾ ਜੀ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 6 ਐਨੀਮਲ ਸੇਲ ਆ ਜੀ, 4 ਗੱਭਣ ਆ ਜੀ, 2 ਸੂਏ ਸਵਾਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਪਾਲ ਸਿੰਘ, ਪਿੰਡ ਕੋਠੇ ਖਜੂਰਾ, ਸ਼ਹਿਰ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
9779488283 ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਇੱਕ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਹੁਣ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਆਪਣੇ ਨਵੇਂ ਚੈਨਲ ਤੇ ਵੇਖ ਰਹੇ ਹੋ ਜੀ। ਪੁਰਾਣਾ ਆਪਣਾ ਡਿਲੀਟ ਹੋ ਗਿਆ, ਨਵੇਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਕਰ ਦਿਓ ਜੀ। ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ?
ਇਹ ਬਾਈ ਜੀ ਦੂਜਾ ਸੂਆ ਜੀ ਇਹ।
ਹਾਂ, ਦਿਨ ਕਿੰਨੇ ਲੈਂਦੀ ਆ ਬਾਈ?
ਦਿਨ ਵੀਰੇ ਇਹ 10 ਦਿਨ ਦੀ ਕੱਚੀ ਹੈ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਾ ਦੂ ਵੀਰੇ ਬੱਚੀ 25 ਤੋਂ ਪਲੱਸ।
ਠੀਕ ਆ ਬਾਈ, ਤੇ ਸੀਮਨ ਕਿਹੜਾ ਲੱਗਿਆ ਬਾਈ ਜੀ ਇਹਦੇ?
ਸੀਮਨ ਇਹਦੇ ਨਾਰਮਲ ਲੱਗਾ ਹੋਇਆ।
ਹਾਂਜੀ,
ਸੀਮਨ ਇਹਦੇ ਨਾਰਮਲ ਲੱਗਿਆ ਹੋਇਆ।
ਨਾਰਮਲ ਲੱਗਿਆ ਬਾਈ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਜੀ, ਦਿਨ ਲੈ ਜੂਗੀ ਹਜੇ 5-4 ਜੀ। 25-26 ਕਿਲੋ ਦੁੱਧ ਬਾਈ ਦੱਸਦਾ ਕਿ ਖੁੱਲਾ ਪਾ ਜੂਗੀ। ਹਵਾਨਾ ਬਹੁਤ ਸੋਹਣਾ, ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਸੋਹਣਾ ਤੇ ਵੱਡਾ ਹਵਾਨਾ ਸ਼ਾਨਦਾਰ ਤਿਆਰ ਕਰਦੀ ਹੁੰਦੀ ਆ। ਲਗਭਗ 5-6 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਝੋਲ ਬਹੁਤ ਪਈ ਹਵਾਨੇ 'ਚ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ ਆ। ਬਰੀਡ ਵਾਈਜ਼ ਕਰਮਾਂ ਵਾਲੀ ਪੂਰੀ ਚੰਗੀ ਆ। ਜਿਹੜੇ ਹਿਸਾਬ ਨਾਲ ਵਜਨ ਵਜੂਦ ਆ, 25-26 ਕਿਲੋ ਦੇ ਵੀ ਸਕਦੀ ਆ, ਕੋਈ ਬਾਹਲਾ ਨਹੀਂ। ਬਾਕੀ ਸੇਵਾ ਦਾ, ਕਿਉਂਕਿ ਸੀਜ਼ਨ ਗਰਮੀ ਦਾ ਚੱਲੀ ਜਾਂਦਾ, ਮੌਸਮ ਥੋੜ੍ਹਾ ਜਿਹਾ ਜ਼ਿਆਦਾ ਹੀ ਗਰਮ ਆ ਤੇ ਥੋੜ੍ਹਾ ਜਿਹਾ ਦੁੱਧ ਦੀ 19-21 ਹੋ ਜਾਂਦੀ ਆ, ਸੇਵਾ ਗੌਰ ਨਾਲ ਚੰਗਾ ਪਾ।
ਸੀਲ ਲੱਗ ਵੀਰੇ ਪੂਰੀ ਆ ਕਰਮਾਂ ਵਾਲੀ ਲੈ।
ਠੀਕ ਹੈ ਜੀ। ਮੁੱਲ ਬਾਈ ਲੈਣ ਦੇਣ ਦਾ
ਮੁੱਲ ਬਾਈ ਜੇ 80 ਕਰਾ ਲਓ, 75 ਕਰਾ ਲਓ, 72,000 ਦੀ ਬੱਚੀ ਦੇ ਦੇ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨੇ ਮਰਜ਼ੀ ਕਰਾ ਲਓ, 72,000 ਦੀ ਵੱਛੀ ਦੇ ਦਾਂਗੇ ਜੀ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਬੱਚੀ ਗੱਭਣ ਆ ਜੀ, ਤੇ ਹਜੇ ਦਿਨ ਬਾਕੀ ਹੈ ਜੀ 20 ਇਹਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ ਪਾ ਦੂ ਬੱਚੀ 20 ਕਿਲੋ ਆਰਾਮ ਨਾਲ।
ਇਹਦਾ ਸੀਮਨ ਰਿਕਾਰਡ ਪਤਾ ਜੀ ਆਪਾਂ ਨੂੰ?
ਨਹੀਂ ਯਾਰ ਵੀਰੇ।
ਨਹੀਂ ਪਤਾ ਜੀ। ਠੀਕ ਹੈ ਜੀ। ਸੂਆ ਦੂਜਾ ਜੀ, ਸੂਆ ਦੂਜਾ, ਦਿਨ ਹਜੇ ਖੁੱਲ੍ਹਾ ਹੀ ਬਾਜੂ ਬਾਈ 10-12 ਦਿਨ।
ਹਾਂਜੀ ਵੀਰੇ। ਹਾਂਜੀ ਵੀਰੇ, 20 ਦਿਨ ਤੋਂ ਲੈ ਲੈਣੇ।
ਠੀਕ ਹੈ ਜੀ, 20 ਦਿਨ ਬਾਈ ਦੱਸਦਾ ਖੁੱਲ੍ਹੇ ਹੀ ਪਾਜੂਗੀ। ਓਨਲੀ ਕੱਚੀ ਕੱਚੀ ਆ, ਦੇਖ ਸਕਦੇ ਹੋ। ਹਵਾਨੇ 'ਚ ਝੋਲ ਚੈੱਕ ਕਰ ਸਕਦੇ ਹੋ, ਪੂਰੀਆਂ ਵਲ ਢਿੱਲਾਂ ਪਈਆਂ ਨੇ। ਇੱਕ ਹਿਸਾਬ ਦਾ ਸਟਾਰਟਿੰਗ ਹੀ ਹੈ ਜੀ ਹਵਾਨਾ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਰਿਕਾਰਡ ਤਾਂ ਬਾਈ ਕੋਲ ਹੈ ਨਹੀਂਗਾ ਕੋਈ, ਪਰ ਕਰਮ ਵਾਲੀ ਆਪ ਚੰਗੇ ਸੀਮਨ ਦੀ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਵਜਨ ਵਜੂਦ ਦੀ ਵੀ ਚੰਗੀ ਆ, ਕੱਚੀ ਜ਼ਰੂਰ। ਅੱਜ ਤੁਹਾਡਾ ਫਾਇਦਾ ਹੋ ਜਾਣਾ, ਅੱਜ ਭਾਅ 'ਚ ਮਿਲ ਜੂ ਜੀ। ਜੇ ਤਿਆਰ ਹੋ ਗਈ ਤਾਂ ਮੁੱਲ ਫਿਰ ਉਹ ਜਿਹਾ ਹੋਊਗਾ। ਅੱਜ ਬਾਈ ਠੰਡੀ ਸੀਲ ਵੀ ਕਰਮ ਵਾਲੀ ਪੂਰੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਸੀਲ ਸਲੱਗ ਵੀ ਪੂਰੀ ਆ ਵੀਰੇ ਨੇ।
ਅੱਜ ਦਾ ਮੁੱਲ ਬਾਈ?
60 ਦੀ ਦੇ ਦੇ ਵੀਰੇ।
60,000 ਦੀ।
ਜੀ ਵੀਰੇ।
ਠੀਕ ਹੈ ਜੀ, ਅੱਜ ਦਾ ਮੁੱਲ ਬਾਈ 60,000 ਰੁਪਿਆ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ। ਅੱਗੇ ਬਾਈ 3 ਨੰਬਰ ਆ।
ਇਹ ਵੀਰੇ ਬੱਚੀ ਹੈਗੀ ਪਲੂਣ।
ਦੰਦੋ ਜੀ?
ਇਹ ਹੈ ਵੀਰੇ ਦੰਦਾਂ 'ਚ ਹੀ ਆ, ਚੌਗੀ ਹੋਈ ਆ, ਛਿੱਗੀ ਹੋਈ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਵੀਰੇ, ਇਹ ਵੀਰੇ ਆਪਾਂ ਲਈ ਆ ਫਾਰਮ ਚੋਂ।
ਫਾਰਮ ਚੋਂ ਲਿਆਂਦੀ ਆ ਜੀ ਇਹ, ਤੇ ਇਹਦਾ ਰਿਕਾਰਡ ਹੈਗਾ ਆਪਣੇ ਕੋਲ ਜੀ?
ਜੀ ਵੀਰੇ। ਹਾਂਜੀ ਵੀਰੇ, ਇਹਦਾ ਰਿਕਾਰਡ ਪ੍ਰੋਪਰ ਹੈਗਾ ਵਾ, ਠੀਕ ਹੈ।
ਠੀਕ ਹੈ ਜੀ।
ਪੀਡੀਐਫ ਦੇ ਫਾਰਮ ਦੀ ਬੱਚੀ ਆ, ਪੀਡੀਐਫ ਦਾ ਸੀਮਨ ਲੱਗਿਆ ਜੀ।
ਅੱਛਾ, ਸੀਮਨ ਪੀਡੀਐਫ ਦਾ ਲੱਗਿਆ। ਠੀਕ ਆ ਬਾਈ।
ਤੇ ਸੀਲ ਸਲੱਗ ਵੀਰੇ ਕਰਮ ਵਾਲੀ ਇੰਨੀ ਕੁ ਜ਼ਿਆਦਾ ਨਾ।
ਦਿਨ ਕਿੰਨੇ ਲੈਂਦੀ ਆ ਬਾਈ?
ਦਿਨ ਵੀਰੇ ਹਜੇ ਲੈ ਜੂ ਬੱਚੀ, ਮੰਨ ਕੇ ਚਲੋ 20।
20 ਦਿਨ ਲੈ ਜੂਗੀ।
ਹਾਂਜੀ।
ਹਜੇ ਤਾਂ ਹਵਾਨਾ ਕਰਮ ਵਾਲੀ ਨੇ ਤੋਰ ਕੇ ਦਿਖਾ ਦੇ ਵੀਰੇ, ਨਗੀਨਾ ਪੀਸ ਆ, ਹਵਾਨਾ ਤਿਆਰ ਕਰਨਾ ਸ਼ੁਰੂ ਹੀ ਕੀਤਾ। ਹਾਈਟ ਦੂਜੀਆਂ ਗਾਈਆਂ ਨਾਲੋਂ ਵੀ ਵੱਡੀ ਆ, ਹੈ ਦੰਦਾਂ 'ਚ ਹੀ ਆ। ਬਾਈ ਕਹਿੰਦਾ ਫਾਰਮ ਚੋਂ ਲਿਆਂਦੀ ਆ, ਪੀਡੀਐਫ ਦੇ ਅਧੀਨ ਫਾਰਮ ਸੀਗਾ ਜੀ। ਬਹੁਤ ਫਾਰਮ ਵਾਲੇ ਵੀਰ ਜੁੜੇ ਵੀ ਆ ਪੀਡੀਐਫ ਨਾਲ, ਕਿਉਂਕਿ ਚੰਗੇ ਤੋਂ ਚੰਗਾ ਸੀਮਨ ਵੀ ਪ੍ਰੋਵਾਈਡ ਕਰਾ ਦਿੰਦੀ ਆ।
ਫੁੱਲ ਕੱਦ ਆ ਜੀ, ਫੁੱਲ ਵਜਨ ਆ ਬੱਚੀ ਦਾ, ਠੀਕ ਆ।
ਫੁੱਲ ਵਜਨ ਆ, ਸਹੀ ਗੱਲ ਆ।
ਤੇ ਸੀਲ ਸਲੱਗ ਵੀ ਕਰਮ ਵਾਲੀ ਆ। ਲਓ ਜੀ, ਲਓ ਜੀ।
ਗੋਲ ਮਟੋਲ ਹੀ ਆ ਜੀ। ਥਣ ਕੱਲਾ ਕੱਲਾ, ਕੋਈ ਫੋਟ ਨਹੀਂ, ਸ਼ਾਂਖ ਨਹੀਂ। ਡੇਟ ਮੁਤਾਬਕ ਦਿਨ ਹਜੇ 20 ਪਏ ਆ। 20 ਦਿਨਾਂ ਤੱਕ ਤਾਂ ਹਵਾਨਾ ਪੂਰਾ ਫਸ ਜਾਣਾ ਜੀ। ਕੱਚੀ ਕੱਚੀ ਆ ਜੀ ਕੱਲੀ, ਨਗੀਨਾ ਪੀਸ ਕਹਿ ਸਕਦੇ ਆ। ਜਿਹੜਾ ਰਿਕਾਰਡ ਆ ਤੁਹਾਨੂੰ ਲਿਖਤੀ ਰੂਪ ਚ ਮਿਲੂਗਾ, ਕਹਿਣ ਦੀ ਗੱਲ ਨਹੀਂ ਗਾ। ਸੀਮਨ ਗਾਂ ਵੀ ਚੰਗਾ ਹੀ ਲੱਗਿਆ ਵਾ ਇਹਦੇ, ਉਹ ਵੀ ਪੀਡੀਐਫ ਦਾ ਹੀ ਲੱਗਿਆ ਵਾ। ਉਹਦਾ ਰਿਕਾਰਡ ਬਾਈ ਕਹਿੰਦਾ ਲਿਖਿਆ ਪਿਆ ਆਪਣੇ ਕੋਲ, ਆਪਾਂ ਦੇ ਦਾਂਗੇ ਜੀ। ਵਜਨ ਵਜੂਦ ਵੀ ਚੰਗਾ, ਕਿਸੇ ਪਾਸੋਂ ਕੱਚ ਨਹੀਂ ਗਾ ਜੀ, ਪੂਰੀ ਗੋਲ ਮਟੋਲ ਹੀ ਆ ਜੀ। ਇਹਦਾ ਮੁੱਲ ਬਾਈ?
ਇਹ ਬਾਈ ਮੁੱਲ ਜਿੰਨਾ ਮਰਜੀ ਆ, 75 ਦੀ ਬਸ ਯਸ ਨੂੰ ਹੀ ਹੋ ਜੂਗੀ।
ਜੀ ਜਮਾ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 75,000 ਦੀ ਯੈਸ ਨੋ ਹੀ ਆ ਜੀ। ਅੱਗੇ ਬਾਈ ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਆ, ਠੀਕ ਹੈ ਜੀ।
ਠੀਕ, ਦਿਨ ਕਿੰਨੇ?
ਛੋਟਾ ਛੋਟਾ ਸਿੰਗਾ ਕਰਮ ਵਾਲੀ ਨੂੰ।
ਮਾਰਦੀ ਮੂਰਦੀ ਦਾ ਨਹੀਂ?
ਮੈਂ ਕਿਹਾ ਜੀ ਜਮਾਂ ਹੀ ਚਾਹੇ ਬੱਚੇ ਖੋਲੀ ਫਿਰਨ।
ਠੀਕ ਆ ਜੀ।
ਲਓ ਜੀ।
ਅੰਗ ਕ੍ਰੋਸ ਆ ਜਾਂਦਾ ਜੀ। ਗਰਮੀਆਂ ਦਾ ਤੋਹਫਾ, ਜਿਹਨੇ ਘਰੇ ਰੱਖਣੀ ਆ ਉਹਨਾਂ ਲਈ ਚੰਗੀ ਚੀਜ਼ ਆ ਜੀ। ਇਹ ਵੀ ਤੋਰ ਕੇ ਦਿਖਾ ਦਿਓ। ਦਿਨ ਬਈ ਕਿੰਨੇ ਲੈਂਦੀ ਆ?
ਦਿਨ ਵੀਰੇ ਹਜੇ ਕੱਢ ਜੂਗੀ, ਮੰਨ ਕੇ ਚੱਲੋ ਇਹ 10 ਦਿਨ ਕੱਢ ਜੂਗੀ ਆਰਾਮ ਨਾਲ।
10 ਦਿਨ ਕੱਢ ਜੂਗੀ। ਸਿੰਗ ਜ਼ਰੂਰ ਆ ਪਰ ਠੰਡੀ ਸੀਲ ਪੂਰੀ ਆ ਬਾਈ।
ਸੀਲ ਬਾਈ ਇਹੋ ਜਿਹੀ ਹੈ, ਚਾਹੇ ਯਾਰ ਜਵਾਕ ਖੋਲੀ ਫਿਰਨ, ਆਪਣੇ ਛੋਟੇ ਛੋਟੇ ਬੱਚੇ ਆਈ ਖੋਲ ਲੈਂਦੇ।
ਠੀਕ ਆ ਜੀ, ਚਾਹੇ ਜਵਾਕ ਖਿੱਚੀ ਫਿਰਨ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਦੇ ਦੂ 18 ਤੋਂ 20 ਦੇ ਵਿੱਚ, ਪੂਰਾ ਜਾਣ ਕੇ ਵਧੀਆ ਦੁੱਧ
ਮੱਝਾਂ ਵਰਗਾ ਹੀ ਹੋਣਾ ਦੁੱਧ। ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ, ਕੱਲਾ ਕੱਲਾ ਥਣ ਨਿਖੜਵਾ।
ਲਓ ਜੀ।
ਬਾਕੀ ਸੋਹਣੀ ਫੇਸ ਕੁਆਲਿਟੀ ਆ ਜੀ। ਅੰਗ ਕ੍ਰੋਸ ਆ ਜਾਂਦਾ, ਗਰਮੀ ਦਾ ਸੀਜ਼ਨ ਚੱਲੀ ਜਾਂਦਾ, ਗਰਮੀ ਕਰਮ ਵਾਲੀ ਘੱਟ ਮਨਾਊਗੀ, ਦੇਖ ਸਕਦੇ ਹੋ। ਇਹਦਾ ਮੁੱਲ?
ਜਿੱਦਾਂ ਬਾਈ ਤਿਆਰ ਹੋ ਗਈ, ਠੀਕ ਆ, ਉਹਦੇ ਚਾਹੇ 60 ਦੀ ਵੇਚ ਲਓ, 65 ਦੀ ਵੇਚ ਲਓ, ਆਪਣੀ ਮਰਜ਼ੀ ਆ।
ਠੀਕ ਹੈ ਜੀ।
ਅੱਜ ਆਪਾਂ 48,000 ਦੀ ਦੇ ਦਿਆਂਗੇ।
ਜਮਾਂ ਜਾਇਜ਼ ਡਿਮਾਂਡ ਆ ਜੀ। ਅੱਜ ਬਾਈ ਦੱਸਦਾ 48,000 ਦੀ ਵੱਛੀ ਇਹ ਦੇ ਦਾਂਗੇ।
ਜਿੱਦੇ ਤਿਆਰ ਹੋ ਗਈ ਉਹਦੇ ਅਗਲੇ ਦਾ ਮੁੱਲ ਆ, ਕਿਉਂਕਿ ਬਈ ਅਗਲੇ ਨੇ ਸੇਵਾ ਕਰਨੀ ਆ ਤੇ ਫਿਰ ਮੁੱਲ ਤਾਂ ਪਲੱਸ ਹੋਊਗਾ ਜੀ।
ਚਾਹੇ ਗਵਾਂਢੀਆਂ ਦਾ ਬੱਚਾ ਜਾ ਕੇ ਥੱਲੇ ਦੀ ਲੰਘ ਜੇ ਜੀ, ਜੇ ਲੱਤ ਮਾਰ ਜੇ ਤਾਂ ਆਪਣੀ ਗਾਰੰਟੀ ਆ, ਆਪਾਂ ਗਾਂ ਫ੍ਰੀ ਦੇ ਦਿਆਂਗੇ।
ਠੀਕ ਆ ਜੀ, ਠੰਡੀ ਇੰਨੀ ਆ। ਲਓ ਜੀ, ਇੰਨੀ ਠੰਡੀ ਗਾਂ, ਬਾਈ ਕਹਿੰਦਾ ਭਲਾ ਜਵਾਕ ਥੱਲੇ ਦੀ ਭੱਜੇ ਫਿਰਨ, ਲੱਤ ਮਾਰ ਗਈ ਤਾਂ ਗਾਂ ਫ੍ਰੀ ਆਫਰ ਆ।
ਹਾਂਜੀ,
ਜੇ ਬਾਈ ਮਾਰ ਗਈ, ਸੱਚੀ ਮਾਰ ਗਈ?
ਆਪਾਂ ਬਾਈ ਫ੍ਰੀ ਦੇਵਾਂਗੇ, ਇਹ ਕਿਹੜੀ ਗੱਲਾਂ ਚੋਂ ਗੱਲ ਆ, ਗਾਂ ਲੱਤ ਚੱਕ ਕੇ ਇੱਥੇ ਇੱਥੇ ਕਰਦੇ ਗਾਂ ਫ੍ਰੀ ਦੇ ਦਾਂਗੇ ਆਪਾਂ।
ਠੀਕ ਆ, ਠੀਕ ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਅੱਗੇ ਸੂਆ ਬਾਈ ਕਿੰਨਵਾਂ, ਕਦੋਂ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ, ਕੱਲ੍ਹ ਦੀ ਸੂਈ ਆ ਇਹ, ਬੱਚਾ ਜੀ।
ਬੱਚਾ ਕੀ ਆ? ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਬਾਈ ਹੋਵੇ ਥੱਲੇ ਇਸ ਟਾਈਮ 14 ਕਿਲੋ ਪਿਆ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਥਣਾਂ ਦੀ ਡੰਨ ਆ ਵੀਰ, ਥਣਾਂ ਦੀ ਡੰਨ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਹਵਾਨਾ ਸੋਹਣਾ ਵੱਡਾ ਤੇ ਸ਼ਾਨਦਾਰ।
ਹਾਂਜੀ ਹਾਂਜੀ, ਸੋਹਣਾ ਹੀ ਹੋਣਾ ਬਾਈ।
ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਬਾਈ ਦੇ ਦੋ ਬੱਚੀ 20 ਕਿਲੋ।
ਠੀਕ ਹੈ ਜੀ, ਕੋਈ ਬਾਲਾ ਵੀ ਨਹੀਂ, ਜਿਹੜੇ ਹਿਸਾਬ ਨਾਲ ਤਿਆਰੀ ਆ ਕੋਈ ਬਾਲਾ ਵੀ ਨਹੀਂ। ਬਾਕੀ ਦੁਪਹਿਰ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ। ਥਣ ਇਹਦਾ ਵੀ ਕੱਲਾ ਕੱਲਾ ਨਿਖੜਵਾ, ਬੱਚਾ ਮਗਰ ਵੱਛਾ ਹੈ ਜੀ। ਇਹਦਾ ਮੁੱਲ ਜੀ?
ਇਹ ਬਾਈ ਦੇ ਦਾਂਗੇ ਆਪਾਂ 65 ਦੀ ਬਾਸ ਜੀ।
ਠੀਕ ਹੈ ਜੀ, ਇਹਦਾ ਮੁੱਲ ਬਾਈ ਕਹਿੰਦਾ 65,000 ਰੁਪਈਆ, ਬਾਕੀ ਮਾਣ ਤਾਣ ਉਹਦੇ ਚੋਂ ਹੋ ਜਾਊਗਾ।
ਅੱਛਾ
ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਸਕਦੇ ਆ, ਕਨੈਕਟ ਬਾਈ ਨਾਲ ਕਰ ਸਕਦੇ ਆ। ਚਵਾਈ ਦੀ ਇੱਕ ਨੰਬਰ ਦੇਖ ਸਕਦੇ ਹੋ। ਓਕੇ ਜੀ, ਡਨ ਆ ਜੀ, ਧੰਨਵਾਦ। ਅੱਗੇ 6 ਇਹ ਵੀ ਇਹ ਦੋ ਸੂਈਆਂ ਵੀ ਆ ਜੀ।
ਜੀ।
ਹਾਂ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ, ਇਹ ਬਾਈ ਪਰਸੋਂ ਦੀ ਸੂਈ ਆ ਜੀ, ਸਾਹੀਵਾਲ ਵੱਛੀ ਆ, ਦੂਜਾ ਸੂਆ ਜੀ ਇਹਦਾ, ਤੇ ਮਗਰ ਬੱਚਾ ਜੀ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਮਗਰ ਬੱਚਾ, ਇਹਦੇ ਥੱਲੇ ਬੋਲਾ ਕਿੰਨਾ ਤਿਆਰ?
ਇਹ ਥੱਲੇ ਬਾਈ ਹੋਊਗਾ 13 ਕਿਲੋ ਬੋਲਾ ਹੋਊਗਾ ਜੀ ਅੱਜ।
13 ਕਿਲੋ ਜੋਕ ਕੇ ਦੇ ਦਾਂਗੇ ਜੀ, ਮੱਝਾਂ ਵਰਗਾ ਹੀ ਹੋਣਾ।
ਹਾਂਜੀ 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 ਹਾਂਜੀ,
ਤੋਰ ਕੇ ਦਿਖਾ ਦੀ ਵੀਰ। ਸਾਹੀਵਾਲ ਚ ਪੈਂਦੀ ਆ ਜੀ। ਥਣ ਇਹਦਾ ਵੀ ਕੱਲਾ ਕੱਲਾ ਨਿਖੜਵਾ, ਬੱਚਾ ਇਹਦੇ ਮਗਰ ਵੀ ਵੱਛਾ ਹੀ ਆ ਜੀ।
ਇਹ ਪਰਸੋਂ ਦੀ ਸੂਈ ਆ, ਜੇਰ ਜੂਰ ਦੇ ਪੂਰੇ ਕੰਪਲੀਟ ਆ ਜੀ, ਆਪਣੇ ਕੋਲ ਦੋਨਾਂ ਦੀ ਵੀਡੀਓ ਹੈਗੀ ਆ।
ਠੀਕ ਆ ਜੀ, 13 ਕਿਲੋ ਬੌਲਾ ਨੈਟ ਰੈਡੀ ਆ। ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ 6 ਚੋਲਿਓ, ਤਸੱਲੀ ਤੁਸੀਂ ਕਰਨੀ ਆ ਜੀ। ਕਿੰਨਾ ਬਾਜੂ ਬਾਈ ਇਹ?
ਦੁੱਧ ਬਾਈ ਬਾਹਲਾ ਨਹੀਂ, ਆਪਾਂ ਕਹਿੰਦੇ 18 ਕਿਲੋ ਦੇਣ ਦਾ ਹੱਕ ਆ ਜੀ ਇਹਦਾ।
ਹੱਕ ਆ, ਵੱਡੀ ਆ ਬਾਈ
ਇਹ ਹਿਸਾਬ ਨਾਲ ਕੱਦ ਦਾ ਵਜਨ ਆ ਜੀ, ਚੰਗੀ ਹੈ ਜੀ।
ਗਾਂ, ਵੱਡੀ ਆ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਦੇਖ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂਜੀ,
ਬਾਕੀ ਇਹਦਾ ਮੁੱਲ ਜੀ?
ਤੇ ਬਾਈ ਦੇ ਦਾਂਗੇ ਜੀ 62,000 ਦੀ।
ਇਹਦਾ ਮੁੱਲ ਬਾਈ 62,000 ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚੋਂ ਬਾਈ ਕਹਿੰਦਾ ਕਰ ਦਾਂਗੇ।
ਹਾਂਜੀ।
ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।